Guru Tegh Bahadur Ji ਦੇ ਪੰਜ ਪ੍ਰਮੁੱਖ ਚਮਤਕਾਰ। ਦੋਸਤੋ, ਸਤਿ ਸ੍ਰੀ ਅਕਾਲ। ਕੀ ਤੁਸੀਂ ਕਦੇ ਸੋਚਿਆ ਹੈ ਕਿ ਇੱਕ ਇਨਸਾਨ ਦੀ ਹਿੰਮਤ, ਉਸ ਦੀ ਆਤਮਾ ਦੀ ਤਾਕਤ ਅਤੇ ਉਸ ਦੀ ਬੇਮਿਸਾਲ ਕੁਰਬਾਨੀ ਸਾਡੇ ਸਾਰਿਆਂ ਨੂੰ ਕਿਵੇਂ ਬਚਾ ਸਕਦੀ ਹੈ? ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੀ ਹਸਤੀ ਬਾਰੇ ਜਿਸ ਨੇ ਨਾ ਸਿਰਫ ਆਪਣੇ ਸਮੇਂ ਦੇ ਲੋਕਾਂ ਨੂੰ ਰਾਹ ਵਿਖਾਇਆ, ਸਗੋਂ ਸਾਡੇ ਵਰਗੇ ਲੱਖਾਂ ਕਰੋੜਾਂ ਲੋਕਾਂ ਦੇ ਦਿਲਾਂ ਵਿੱਚ ਇੱਕ ਅਮਿੱਟ ਛਾਪ ਛੱਡੀ। ਉਹ ਹਨ ਸਾਡੇ ਨੌਵੇਂ ਗੁਰੂ, Guru Tegh Bahadur Ji. ਪਰ ਰੁਕੋ, ਇਹ ਕੋਈ ਸਾਧਾਰਨ ਇਤਿਹਾਸ ਦੀ ਗੱਲ ਨਹੀਂ ਹੈ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਉਹਨਾਂ ਦੇ ਪੰਜ ਅਜਿਹੇ ਚਮਤਕਾਰ ਜੋ ਸੁਣ ਕੇ ਤੁਹਾਡਾ ਮਨ ਹੈਰਾਨ ਹੋ ਜਾਵੇਗਾ ਅਤੇ ਤੁਹਾਡੀ ਰੂਹ ਤੱਕ ਇਹ ਗੱਲ ਪਹੁੰਚ ਜਾਵੇਗੀ। ਤਾਂ ਤਿਆਰ ਹੋ ਜਾਓ, ਕਿਉਂਕਿ ਇਹ ਸਫ਼ਰ ਆਮ ਨਹੀਂ, ਖਾਸ ਹੈ। ਚੱਲੋ ਸ਼ੁਰੂ ਕਰਦੇ ਹਾਂ। ਪਰ ਪਹਿਲਾਂ ਇੱਕ ਸਵਾਲ, ਕੀ ਤੁਸੀਂ ਮੰਨਦੇ ਹੋ ਕਿ ਚਮਤਕਾਰ ਸੱਚਮੁੱਚ ਹੁੰਦੇ ਹਨ? ਜੇ ਹਾਂ, ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਜੇ ਨਹੀਂ, ਤਾਂ ਵੀ ਰੁਕੋ, ਕਿਉਂਕਿ ਅੱਜ ਤੁਹਾਡਾ ਵਿਚਾਰ ਬਦਲ ਸਕਦਾ ਹੈ। ਪਹਿਲਾ ਚਮਤਕਾਰ ਸ਼ੁਰੂ ਹੁੰਦਾ ਹੈ ਉਦੋਂ, ਜਦੋਂ ਸਿੱਖ ਸੰਗਤ ਗੁਰੂ ਹਰਿਗੋਬਿੰਦ ਸਾਹਿਬ ਜੀ ਦੀ ਵਿਛੋੜੇ ਤੋਂ ਬਾਅਦ ਆਪਣੇ ਨਵੇਂ ਗੁਰੂ ਦੀ ਖੋਜ ਵਿੱਚ ਸੀ। ਗੁਰੂ ਹਰਿਗੋਬਿੰਦ ਸਾਹਿਬ ਜੀ ਨੇ ਆਪਣੇ ਆਖਰੀ ਸਮੇਂ ਵਿੱਚ ਇੱਕ ਇਸ਼ਾਰਾ ਦਿੱਤਾ ਸੀ, ਬਾਬਾ ਬਕਾਲੇ। ਪਰ ਬਕਾਲੇ ਵਿੱਚ ਤਾਂ ਬਹੁਤ ਸਾਰੇ ਸਾਧੂ ਸੰਤ ਰਹਿੰਦੇ ਸਨ, ਫਿਰ ਅਸਲ ਗੁਰੂ ਨੂੰ ਕਿਵੇਂ ਲੱਭਿਆ ਜਾਵੇ? ਇੱਥੇ ਆਉਂਦਾ ਹੈ Guru Tegh Bahadur Ji ਦਾ ਪਹਿਲਾ ਚਮਤਕਾਰ। ਇੱਕ ਸਿੱਖ, ਮੱਖਣ ਸ਼ਾਹ ਲੁਬਾਣਾ, ਜੋ ਸਮੁੰਦਰੀ ਵਪਾਰੀ ਸੀ, ਨੇ ਆਪਣੀ ਜਾਨ ਬਚਾਉਣ ਲਈ ਗੁਰੂ ਨਾਨਕ ਦੇਵ ਜੀ ਨੂੰ ਮੰਨਤ ਮੰਨੀ ਸੀ। ਉਸਨੇ ਬਕਾਲੇ ਪਹੁੰਚ ਕੇ ਹਰ ਇੱਕ ਸਾਧੂ ਨੂੰ ਪਰਖਣਾ ਸ਼ੁਰੂ ਕੀਤਾ। ਉਹ ਸੋਨੇ ਦੇ ਸਿੱਕੇ ਰੱਖਦਾ ਅਤੇ ਦੇਖਦਾ ਕਿ ਕੌਣ ਅਸਲ ਗੁਰੂ ਹੈ। ਪਰ ਹਰ ਕੋਈ ਆਪਣੇ ਆਪ ਨੂੰ ਗੁਰੂ ਕਹਿ ਰਿਹਾ ਸੀ। ਫਿਰ ਇੱਕ ਦਿਨ ਉਸ ਨੂੰ Guru Tegh Bahadur Ji ਦੇ ਦਰਸ਼ਨ ਹੋਏ, ਜੋ ਇੱਕ ਸਾਦੇ ਜਿਹੇ ਘਰ ਵਿੱਚ ਧਿਆਨ ਮਗਨ ਸਨ। ਮੱਖਣ ਸ਼ਾਹ ਨੇ ਉਹਨਾਂ ਅੱਗੇ ਸਿੱਕੇ ਰੱਖੇ, ਪਰ ਗੁਰੂ ਜੀ ਨੇ ਆਖਿਆ, ਇਹ ਤਾਂ ਬਹੁਤ ਘੱਟ ਹਨ। ਤੂੰ ਤਾਂ ਸਮੁੰਦਰ ਵਿੱਚ ਪੰਜ ਸੌ ਸਿੱਕਿਆਂ ਦੀ ਮੰਨਤ ਮੰਨੀ ਸੀ। ਇਹ ਸੁਣ ਕੇ ਮੱਖਣ ਸ਼ਾਹ ਦੇ ਹੋਸ਼ ਉੱਡ ਗਏ। ਉਸ ਨੂੰ ਕਿਵੇਂ ਪਤਾ? ਇਹ ਸੀ ਗੁਰੂ ਜੀ ਦਾ ਚਮਤਕਾਰ, ਉਹਨਾਂ ਦੀ ਅੰਤਰ ਆਤਮਾ ਦੀ ਤਾਕਤ, ਜਿਸ ਨੇ ਸੱਚ ਨੂੰ ਸਾਹਮਣੇ ਲਿਆਂਦਾ। ਉਸ ਦਿਨ ਮੱਖਣ ਸ਼ਾਹ ਨੇ ਛੱਤ ਤੇ ਚੜ੍ਹ ਕੇ ਐਲਾਨ ਕੀਤਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਤੁਸੀਂ ਸੋਚੋ, ਕਿੰਨੀ ਗਜ਼ਬ ਦੀ ਗੱਲ ਸੀ ਇਹ। ਤੁਹਾਨੂੰ ਕੀ ਲੱਗਦਾ ਹੈ, ਕੀ ਇਹ ਸੱਚਮੁੱਚ ਇੱਕ ਚਮਤਕਾਰ ਸੀ? ਚੱਲੋ ਹੁਣ ਗੱਲ ਕਰਦੇ ਹਾਂ ਦੂਜੇ ਚਮਤਕਾਰ ਦੀ। ਇਹ ਗੱਲ ਹੈ ਉਦੋਂ ਦੀ, ਜਦੋਂ Guru Tegh Bahadur Ji ਆਪਣੇ ਪ੍ਰਚਾਰ ਲਈ ਪੂਰਬੀ ਭਾਰਤ ਵੱਲ ਗਏ। ਉਸ ਸਮੇਂ ਰਾਜਾ ਰਾਮ ਸਿੰਘ, ਜੋ ਇੱਕ ਸ਼ਕਤੀਸ਼ਾਲੀ ਰਾਜਾ ਸੀ, ਆਪਣੇ ਦੁਸ਼ਮਣਾਂ ਨਾਲ ਲੜਾਈ ਦੀ ਤਿਆਰੀ ਕਰ ਰਿਹਾ ਸੀ। ਪਰ ਜਦੋਂ ਉਸਨੇ ਗੁਰੂ ਜੀ ਦੇ ਦਰਸ਼ਨ ਕੀਤੇ ਤਾਂ ਉਸ ਦਾ ਮਨ ਬਦਲ ਗਿਆ। ਗੁਰੂ ਜੀ ਨੇ ਉਸ ਨੂੰ ਸ਼ਾਂਤੀ ਦਾ ਰਾਹ ਵਿਖਾਇਆ। ਇਹ ਕੋਈ ਆਮ ਗੱਲ ਨਹੀਂ ਸੀ ਦੋਸਤੋ। ਇੱਕ ਰਾਜਾ ਜਿਸ ਦੀ ਫੌਜ ਤਿਆਰ ਸੀ, ਜਿਸ ਦਾ ਖੂਨ ਉਬਾਲ ਮਾਰ ਰਿਹਾ ਸੀ, ਉਹ ਗੁਰੂ ਜੀ ਦੇ ਇੱਕ ਇਸ਼ਾਰੇ ਤੇ ਰੁਕ ਗਿਆ। ਇਹ ਚਮਤਕਾਰ ਸੀ ਗੁਰੂ ਜੀ ਦੀ ਉਸ ਸ਼ਕਤੀ ਦਾ, ਜੋ ਬਿਨਾਂ ਕਿਸੇ ਹਥਿਆਰ ਦੇ ਦਿਲਾਂ ਨੂੰ ਜਿੱਤ ਲੈਂਦੀ ਸੀ।
ਸੋਚੋ ਜ਼ਰਾ, ਜੇ ਅੱਜ ਸਾਡੇ ਆਗੂਆਂ ਕੋਲ ਇਹੋ ਜਿਹੀ ਸ਼ਕਤੀ ਹੁੰਦੀ ਤਾਂ ਦੁਨੀਆ ਕਿੰਨੀ ਸ਼ਾਂਤ ਹੁੰਦੀ, ਹੈ ਨਾ? ਤੁਹਾਨੂੰ ਕੀ ਲੱਗਦਾ ਹੈ, ਕੀ ਅੱਜ ਵੀ ਅਸੀਂ ਇਸ ਤਰ੍ਹਾਂ ਦੀ ਸ਼ਾਂਤੀ ਲਿਆ ਸਕਦੇ ਹਾਂ? ਤੀਜਾ ਚਮਤਕਾਰ ਜੁੜਿਆ ਹੈ ਬਿਹਾਰ ਨਾਲ। ਗੁਰੂ ਜੀ ਜਦੋਂ ਆਪਣੇ ਸਫ਼ਰ ਤੇ ਸਨ ਤਾਂ ਇੱਕ ਪਿੰਡ ਵਿੱਚ ਪਾਣੀ ਦੀ ਭਾਰੀ ਕਮੀ ਸੀ। ਲੋਕ ਤਰਸ ਰਹੇ ਸਨ, ਬੱਚੇ ਰੋ ਰਹੇ ਸਨ। ਗੁਰੂ ਜੀ ਨੇ ਉੱਥੇ ਇੱਕ ਖੂਹ ਤੇ ਆਪਣਾ ਹੱਥ ਰੱਖਿਆ ਅਤੇ ਪ੍ਰਾਰਥਨਾ ਕੀਤੀ। ਅਤੇ ਫਿਰ ਕੀ ਹੋਇਆ? ਉਹ ਖੂਹ ਜੋ ਸੁੱਕ ਚੁੱਕਾ ਸੀ, ਇੱਕਦਮ ਪਾਣੀ ਨਾਲ ਭਰ ਗਿਆ। ਲੋਕ ਹੈਰਾਨ ਸਨ। ਕਈਆਂ ਨੇ ਇਸ ਨੂੰ ਕੁਦਰਤ ਦਾ ਕਰਿਸ਼ਮਾ ਕਿਹਾ, ਪਰ ਸੰਗਤ ਨੇ ਆਖਿਆ, ਇਹ ਗੁਰੂ ਜੀ ਦੀ ਕਿਰਪਾ ਹੈ। ਤੁਸੀਂ ਕੀ ਸੋਚਦੇ ਹੋ, ਕੀ ਇਹ ਸੱਚ ਸੀ ਜਾਂ ਲੋਕਾਂ ਦੀ ਸ਼ਰਧਾ ਨੇ ਇਸ ਨੂੰ ਚਮਤਕਾਰ ਬਣਾ ਦਿੱਤਾ? ਮੈਨੂੰ ਤੁਹਾਡੇ ਜਵਾਬ ਦਾ ਇੰਤਜ਼ਾਰ ਰਹੇਗਾ। ਚੌਥਾ ਚਮਤਕਾਰ ਹੈ ਅਨੰਦਪੁਰ ਸਾਹਿਬ ਦੀ ਸਥਾਪਨਾ। ਗੁਰੂ ਜੀ ਨੇ ਇੱਕ ਅਜਿਹੀ ਥਾਂ ਚੁਣੀ ਜੋ ਨਾ ਸਿਰਫ ਸੁੰਦਰ ਸੀ, ਸਗੋਂ ਰਣਨੀਤੀ ਦੇ ਹਿਸਾਬ ਨਾਲ ਵੀ ਮਹੱਤਵਪੂਰਨ ਸੀ। ਪਰ ਇਹ ਚਮਤਕਾਰ ਸਿਰਫ ਜ਼ਮੀਨ ਚੁਣਨ ਦਾ ਨਹੀਂ ਸੀ। ਜਦੋਂ ਉਹਨਾਂ ਨੇ ਇਸ ਥਾਂ ਤੇ ਆਪਣਾ ਡੇਰਾ ਲਾਇਆ ਤਾਂ ਲੋਕਾਂ ਦੇ ਦਿਲਾਂ ਵਿੱਚ ਇੱਕ ਨਵੀਂ ਉਮੀਦ ਜਾਗੀ। ਇਹ ਥਾਂ ਸਿੱਖੀ ਦਾ ਇੱਕ ਮਜ਼ਬੂਤ ਕੇਂਦਰ ਬਣ ਗਈ। ਇਹ ਸੀ ਗੁਰੂ ਜੀ ਦੀ ਦੂਰਦਰਸ਼ਤਾ ਅਤੇ ਉਹਨਾਂ ਦੀ ਚਮਤਕਾਰੀ ਸ਼ਕਤੀ, ਜਿਸ ਨੇ ਇੱਕ ਸ਼ਹਿਰ ਨੂੰ ਨਹੀਂ, ਸਗੋਂ ਇੱਕ ਵਿਚਾਰ ਨੂੰ ਜਨਮ ਦਿੱਤਾ। ਸੋਚੋ, ਇੱਕ ਇਨਸਾਨ ਦੀ ਸੋਚ ਸਦੀਆਂ ਤੱਕ ਕਿਵੇਂ ਜਿਉਂਦੀ ਰਹਿ ਸਕਦੀ ਹੈ? ਇਹ ਤਾਂ ਆਪਣੇ ਆਪ ਵਿੱਚ ਇੱਕ ਚਮਤਕਾਰ ਹੈ, ਹੈ ਨਾ? ਅਤੇ ਹੁਣ ਆਉਂਦਾ ਹੈ ਪੰਜਵਾਂ ਤੇ ਸਭ ਤੋਂ ਵੱਡਾ ਚਮਤਕਾਰ, ਗੁਰੂ ਜੀ ਦੀ ਸ਼ਹਾਦਤ। ਔਰੰਗਜ਼ੇਬ ਦੇ ਜ਼ੁਲਮ ਸਾਹਮਣੇ ਜਦੋਂ ਉਸਨੇ ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਉਣ ਦਾ ਹੁਕਮ ਦਿੱਤਾ, ਤਾਂ ਗੁਰੂ ਜੀ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਧਰਮ ਦੀ ਰਾਖੀ ਲਈ ਅੱਗੇ ਆਏ। ਉਹਨਾਂ ਨੇ ਆਖਿਆ, ਮੈਂ ਆਪਣਾ ਸੀਸ ਦੇ ਸਕਦਾ ਹਾਂ, ਪਰ ਧਰਮ ਨਹੀਂ ਛੱਡ ਸਕਦਾ। ਸੋਲਾਂ ਸੌ ਪਚੱਤਰ ਵਿੱਚ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਗੁਰੂ ਜੀ ਨੇ ਆਪਣੀ ਸ਼ਹਾਦਤ ਦਿੱਤੀ। ਪਰ ਇਹ ਸਿਰਫ ਮੌਤ ਨਹੀਂ ਸੀ, ਇਹ ਇੱਕ ਚਮਤਕਾਰ ਸੀ, ਇੱਕ ਅਜਿਹਾ ਚਮਤਕਾਰ ਜਿਸ ਨੇ ਲੱਖਾਂ ਲੋਕਾਂ ਨੂੰ ਜ਼ੁਲਮ ਸਾਹਮਣੇ ਲੜਨ ਦੀ ਹਿੰਮਤ ਦਿੱਤੀ। ਇਹ ਸੀ ਗੁਰੂ ਜੀ ਦੀ ਉਹ ਸ਼ਕਤੀ ਜੋ ਮਰਨ ਤੋਂ ਬਾਅਦ ਵੀ ਜਿਉਂਦੀ ਹੈ। ਤੁਸੀਂ ਕੀ ਸੋਚਦੇ ਹੋ, ਕੀ ਅੱਜ ਵੀ ਅਸੀਂ ਉਹਨਾਂ ਦੀ ਇਸ ਕੁਰਬਾਨੀ ਨੂੰ ਸੱਚਮੁੱਚ ਸਮਝ ਸਕਦੇ ਹਾਂ? ਤਾਂ ਦੋਸਤੋ, ਇਹ ਸਨ Guru Tegh Bahadur Ji ਦੇ ਪੰਜ ਪ੍ਰਮੁੱਖ ਚਮਤਕਾਰ। ਪਰ ਰੁਕੋ, ਗੱਲ ਇੱਥੇ ਖਤਮ ਨਹੀਂ ਹੁੰਦੀ। ਇਹ ਚਮਤਕਾਰ ਸਿਰਫ ਕਹਾਣੀਆਂ ਨਹੀਂ ਹਨ, ਇਹ ਸਾਡੇ ਲਈ ਸਬਕ ਹਨ। ਇਹ ਸਾਨੂੰ ਸਿਖਾਉਂਦੇ ਹਨ ਕਿ ਸੱਚ ਲਈ ਲੜਨਾ, ਸ਼ਾਂਤੀ ਲਈ ਖੜਨਾ ਅਤੇ ਧਰਮ ਲਈ ਜਾਨ ਵਾਰਨਾ, ਇਹ ਸਭ ਆਪਣੇ ਆਪ ਵਿੱਚ ਚਮਤਕਾਰ ਹਨ। ਗੁਰੂ ਜੀ ਦੀ ਜ਼ਿੰਦਗੀ ਸਾਨੂੰ ਇੱਕ ਸਵਾਲ ਛੱਡ ਜਾਂਦੀ ਹੈ, ਜੇ ਉਹ ਇੱਕ ਜ਼ਮਾਨੇ ਦੇ ਜ਼ੁਲਮ ਨੂੰ ਖਤਮ ਕਰ ਸਕਦੇ ਸਨ, ਤਾਂ ਅੱਜ ਅਸੀਂ ਆਪਣੇ ਸਮੇਂ ਦੇ ਜ਼ੁਲਮ ਸਾਹਮਣੇ ਕੀ ਕਰ ਰਹੇ ਹਾਂ?
ਮੈਂ ਚਾਹੁੰਦਾ ਹਾਂ ਕਿ ਤੁਸੀਂ ਇਸ ਬਾਰੇ ਸੋਚੋ, ਕਮੈਂਟ ਵਿੱਚ ਦੱਸੋ, ਤੁਹਾਨੂੰ ਇਹਨਾਂ ਚਮਤਕਾਰਾਂ ਵਿੱਚੋਂ ਸਭ ਤੋਂ ਵੱਧ ਕਿਹੜਾ ਪਸੰਦ ਆਇਆ ਅਤੇ ਅੱਜ ਦੇ ਸਮੇਂ ਵਿੱਚ ਗੁਰੂ ਜੀ ਦੀ ਸਿੱਖਿਆ ਸਾਨੂੰ ਕਿਵੇਂ ਰਾਹ ਵਿਖਾ ਸਕਦੀ ਹੈ। ਤੁਹਾਡਾ ਹਰ ਇੱਕ ਜਵਾਬ ਮੇਰੇ ਲਈ ਕੀਮਤੀ ਹੈ। ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਤੁਹਾਡੇ ਆਪਣੇ ਚੈਨਲ ਗੁਰੂ ਮਰਿਆਦਾ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਸੀਂ ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।